M D vehicle sale channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਾਈ ਜੀ ਆ ਸਕਾਰਪੀਓ ਗੱਡੀ ਸੇਲ ਲਈ ਲੈ ਕੇ ਆਏ ਹਾਂ। ਤੇ ਗੱਡੀ ਬਾਈ ਜੀ ਘਰੇ ਖੜ੍ਹੀ ਹੈ, ਘਰ ਦੀ ਗੱਡੀ ਹੈ। ਤੇ ਗੱਡੀ ਵੀ ਬਾਈਆਂ ਨੇ ਇੰਨੀ ਸਾਂਭ ਸੰਭਾਲ ਕਰਕੇ ਰੱਖੀ ਵੀ ਹੈ ਤੇ ਗੱਡੀ ਤੁਹਾਡੇ ਸਾਹਮਣੇ ਖੜ੍ਹੀ ਹੈ, ਵੇਖ ਸਕਦੇ ਹੋ ਕਿ ਐਨ ਜਮਾ ਗੱਡੀ ਟਣਾ ਟਣ ਪਈ ਹੈ। ਰੰਗ ਕਲਰ ਦੇਖ ਸਕਦੇ ਹੋ ਤੁਸੀਂ, ਕੋਈ ਵੀ ਇੱਕ ਪਾਸੇ ਵੀ ਕਿਤੇ ਵੀ ਕਿਤੇ ਕੋਈ ਝਰੀਟ ਨਹੀਂ ਦਿੰਦੀ। ਤੇ ਗੱਡੀ ਵੀ ਮੰਨ ਕੇ ਚੱਲੋ ਵੀ ਪੂਰੀ ਵਧੀਆ ਸਾਫ਼ ਗੱਡੀ ਆ ਬਾਈ ਜੀ। ਤੇ ਸਾਰੀ ਗੱਡੀ ਵਿਖਾਉਣਾ ਤੁਹਾਨੂੰ ਚਾਰੇ ਪਾਸਿਆਂ ਤੋਂ, ਨਾਲੇ ਆਪਾਂ ਤੁਹਾਨੂੰ ਵਿੱਚੋਂ ਗੱਡੀ ਵਿਖਾਵਾਂਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੀ ਜਿਹੜੀ ਘੰਟੀ ਆ ਉਹ 'ਤੇ ਕਲਿੱਕ ਕਰ ਦਿਓ, ਤਾਂ ਜੋ ਕਿ ਆਪਾਂ ਜਿਹੜੀ ਤੁਹਾਡੇ ਕੰਮ ਦੀਆਂ ਵੀਡੀਓ ਜਿਹੜੀ ਆਪਣੇ ਚੈਨਲ 'ਤੇ ਪਾਇਆ ਕਰਾਂਗੇ। ਹੁਣ ਤੁਸੀਂ ਗੱਡੀ ਦੇਖੋ, ਐਨ ਜਮਾ ਕਲਰ ਕੁਲਰ ਗੱਡੀ ਦਾ ਐਨ ਪਿਆ ਜਮਾ ਪੂਰਾ ਵਧੀਆ ਚਮਕਾ ਮਾਰਦੀ ਹੈ ਗੱਡੀ। ਤੇ ਮਾਡਲ ਹੈਗਾ ਬਾਈ ਜੀ ਇਹਦਾ ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਦਸ ਮਾਡਲ ਹੈ ਤੇ ਜਨਵਰੀ ਪੱਚੀ ਦੇ ਛੇਵੇਂ ਮਹੀਨੇ ਤੱਕ ਇਹਦੀ ਮਤਲਬ ਪਾਸਿੰਗ ਪਈ ਹੈ ਜੀ। ਪਾਸਿੰਗ ਹੈ ਜਿਹੜੀ ਇਹਦੀ ਦੋ ਹਜ਼ਾਰ ਪੱਚੀ ਦੇ ਛੇਵੇਂ ਮਹੀਨੇ ਤੱਕ, ਮੰਨ ਕੇ ਚੱਲੋ ਵੀ ਆਹ ਹੁਣ ਜਨਵਰੀ ਚੱਲਦਾ, ਛੇਵੇਂ ਮਹੀਨੇ ਤੱਕ ਇਹਦੀ ਪਾਸਿੰਗ ਹੈ। ਤੇ ਚਾਰੇ ਪਾਸਿਆਂ ਤੋਂ ਗੱਡੀ ਆਹ ਦੇਖ ਲਓ ਤੁਹਾਡੇ ਸਾਹਮਣੇ ਖੜ੍ਹੀ ਆ, ਐਨ ਜਮਾ ਪੁੱਤਾਂ ਵਾਂਗੂ ਸਾਂਭ ਕੇ ਰੱਖੀ ਹੋਈ ਗੱਡੀ ਹੈ ਇਹਨਾਂ ਦੀ। ਇਹ ਦੂਜੇ ਨਾਂ ਆ ਵੀਰ ਜੀ, ਜਿਹੜੀ ਪਹਿਲਾਂ ਜਿੱਥੋਂ ਇਹਨਾਂ ਨੇ ਲੈਤੀ ਸੀ ਗੱਡੀ ਉਹ ਵੀ ਇਹਨਾਂ ਦੇ ਰਿਸ਼ਤੇਦਾਰ ਸੀਗੇ, ਰਿਸ਼ਤੇਦਾਰਾਂ ਤੋਂ ਇਹਨਾਂ ਨੇ ਗੱਡੀ ਲੈਤੀ ਹੈ ਤੇ ਉਹ ਵੀ ਘਰੇ ਚੱਲੀ ਸੀ। ਇੱਥੇ ਵੀ ਇਹਨਾਂ ਨੇ ਲੋਕਲ ਹੀ ਚਲਾਈ ਆ, ਕੋਈ ਬਾਹਲੀ ਗੱਡੀ ਦੀ ਚਲਾਈ ਨਹੀਂ ਹੈਗੀ, ਲੋਕਲ ਹੀ ਜਾਂਦੇ ਕਿਤੇ ਜਾਣਾ ਆਉਣਾ ਹੁੰਦਾ। ਤੇ ਵਿੱਚੋਂ ਵੀ ਤੁਹਾਨੂੰ ਗੱਡੀ ਦਿਖਾਉਣੇ ਆ, ਆਹ ਦੇਖੋ ਵਿੱਚੋਂ ਵੀ ਗੱਡੀ ਪੂਰੀ ਐਨ ਜਮਾ ਬਿਲਕੁਲ ਜਿਹੜੀ ਕਿ ਸਾਫ਼ ਪਈ ਹੈ ਤੇ ਪੂਰੀ ਸਾਂਭ ਕੇ ਰੱਖੀ ਹੋਈ ਗੱਡੀ ਆ। ਦੋ ਹਜ਼ਾਰ ਦਸ ਮਾਡਲ ਹੈ ਤੇ ਛੇਵੇਂ ਮਹੀਨੇ ਤੱਕ ਇਹਦੀ ਜਿਹੜੀ ਦੋ ਹਜ਼ਾਰ ਪੱਚੀ ਦੇ ਛੇਵੇਂ ਮਹੀਨੇ ਤੱਕ ਪਾਸਿੰਗ ਪਈ ਆ। ਤੇ ਰੇਟ ਬਾਈ ਜੀ ਇਹਦਾ ਤਿੰਨ ਲੱਖ ਵੀਹ ਹਜ਼ਾਰ ਰੁਪਇਆ ਰੇਟ ਆ ਜਿਹੜਾ ਇਹਨਾਂ ਦੀ ਡਿਮਾਂਡ ਆ। ਬਾਕੀ ਆ ਮਾਣ ਤਾਣਾ ਕਹਿੰਦੇ ਵੀ ਮੌਕੇ 'ਤੇ ਅਸੀਂ ਕਰ ਦਿਆਂਗੇ, ਯਾਨੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਆ ਉਹ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਆ। ਆਹ ਸੀਟਾਂ ਦੇਖ ਸਕਦੇ ਹੋ, ਸਾਰੀਆਂ ਲੈਦਰ ਸੀਟਾਂ ਨੇ।
ਆ ਦੇਖੋ, ਤੀਹ ਛੇ ਦੋ ਹਜ਼ਾਰ ਦਸ ਤੇ ਜਿਹੜੀ ਪਾਸਿੰਗ ਹੈ ਇਹਦੀ ਉਨੱਤੀ ਛੇ ਦੋ ਹਜ਼ਾਰ ਪੱਚੀ, ਛੇਵੇਂ ਮਹੀਨੇ ਤੱਕ ਇਹਦੀ ਪਾਸਿੰਗ ਪਈ ਹੈ ਦੋ ਹਜ਼ਾਰ ਪੱਚੀ ਤੱਕ, ਤੇ ਦੋ ਹਜ਼ਾਰ ਦਸ ਮਾਡਲ ਆ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਤੇ ਜਿਸ ਕਿਸੇ ਭੈਣ ਭਰਾ ਨੂੰ ਗੱਡੀ ਦੀ ਲੋੜ ਹੋਵੇ, ਇਹ ਗੱਡੀ ਚਾਹੀਦੀ ਹੋਵੇ, ਜਿਹੜਾ ਸਕਰੀਨ ਦੇ ਉੱਤੇ ਤੁਸੀਂ ਨੰਬਰ ਵੇਖ ਰਹੇ ਹੋ, ਇਹ ਨੰਬਰ ਦੇ ਉੱਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਐਡਰੈਸ ਵੀ ਤੁਹਾਨੂੰ ਦੱਸ ਦਿੰਦਾ, ਢਿੱਲਵਾਂ ਪਿੰਡ ਆ ਬਾਈ ਜੀ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ ਪੈ ਜਾਂਦੀ ਹੈ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਪਿੰਡ ਢਿੱਲਵਾਂ। ਤੇ ਸਕਰੀਨ ਦੇ ਉੱਤੇ ਜਿਹੜਾ ਤੁਸੀਂ ਨੰਬਰ ਵੇਖ ਰਹੇ ਹੋ, ਇਹ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਤੇ ਤੁਸੀਂ ਆ ਕੇ ਗੱਡੀ ਵੇਖ ਪਰਖ ਕੇ ਲਿਜਾ ਸਕਦੇ ਹੋ। ਗੱਡੀ ਤੁਹਾਨੂੰ ਚਾਰੇ ਪਾਸੇ ਤੋਂ ਵਿਖਾਤੀ, ਵਿੱਚੋਂ ਵੀ ਤੁਹਾਨੂੰ ਸਾਰੀ ਕੰਡੀਸ਼ਨ ਗੱਡੀ ਦੀ ਦਿਖਾਤੀ। ਗੱਡੀ ਵਧੀਆ ਪਈ ਹੈ, ਟੌਪ ਦੀ ਗੱਡੀ ਹੈ, ਸਾਂਭ ਕੇ ਰੱਖੀ ਹੋਈ ਹੈ, ਘਰ ਦੀ ਗੱਡੀ ਹੈ, ਘਰੇ ਚਲਾਈ ਹੋਈ ਹੈ, ਲੋਕਲ ਚਲਾਈ ਹੈ, ਕੋਈ ਬਾਹਲੀ ਲੰਬੀ ਨਹੀਂ। ਤੇ ਜਿਸ ਕਿਸੇ ਵੀ ਭੈਣ ਭਰਾ ਨੂੰ ਚਾਹੀਦੀ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ। ਧੰਨਵਾਦ ਜੀ।